THE PUNJAB TALKS channel ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ। ਗੱਲ ਕਰਾਂਗੇ ਪੰਜਾਬੀ ਸਾਹਿਤ ਦੇ ਮਾਣ ਡਾਕਟਰ ਕੁਲਦੀਪ ਸਿੰਘ ਹੋਰਾਂ ਦੇ ਬਾਰੇ ਦੇ ਵਿੱਚ। ਪੰਜਾਬੀ ਸਾਹਿਤ ਅਤੇ ਸੱਭਿਆਚਾਰ ਸਭਾ ਵਿਨੀਪੈਗ ਵੱਲੋਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਮਾਣ ਡਾਕਟਰ ਕੁਲਦੀਪ ਸਿੰਘ ਦੀਪ ਦਾ ਸਮਕਾਲੀ ਪੰਜਾਬੀ ਸਮਾਜ ਅਤੇ ਨਾਇਕਤਵ ਯਾਨੀ ਕਿ ਹੀਰੋਇਜ਼ਮ ਵਿਸ਼ੇ ਤੇ 28 ਜੁਲਾਈ ਨੂੰ ਇੱਕ ਪ੍ਰੋਗਰਾਮ ਕਰਵਾਇਆ ਗਿਆ ਗੁਰਦੁਆਰਾ ਸਿੰਘ ਸਭਾ ਦੇ ਹਾਲ ਵਿੱਚ, ਜੋ ਯਾਦਗਾਰੀ ਹੋ ਨਿਬੜਿਆ ਆ। ਡਾਕਟਰ ਕੁਲਦੀਪ ਸਿੰਘ ਦੀਪ ਮਾਨਸਾ ਜ਼ਿਲ੍ਹਾ, ਪੰਜਾਬ ਦੇ ਟਿੱਬਿਆਂ ਦਾ ਰੇਤਲਾ ਇਲਾਕਾ, ਉੱਥੋਂ ਉਹ ਕਹਿ ਸਕਦੇ ਹਾਂ ਕਿ ਦੁਨੀਆ ਦੇ ਸਾਹਮਣੇ ਆਏ ਨੇ ਔਰ ਵੱਡੀ ਪ੍ਰਾਪਤੀ ਉਹਨਾਂ ਨੇ ਕੀਤੀ ਹੈ। ਉੱਘੇ ਨਾਟਕਕਾਰ ਨੇ ਡਾਕਟਰ ਕੁਲਦੀਪ ਸਿੰਘ ਦੀਪ, ਇੱਕ ਚਲਦੀ ਫਿਰਦੀ ਸੰਸਥਾ ਨੇ ਜੋ ਬਹੁਤ ਸਾਰੀਆਂ ਸੰਸਥਾਵਾਂ ਵਿੱਚ ਬੜੀ ਸਰਗਰਮ ਭੂਮਿਕਾ ਨਿਭਾ ਰਹੇ ਨੇ। ਮੌਜੂਦਾ ਸਮੇਂ ਵਿੱਚ ਜਿੱਥੇ ਉਹ ਸ਼ਹੀਦ ਭਗਤ ਸਿੰਘ ਕਲਾ ਮੰਚ ਦੇ ਕਨਵੀਨਰ ਵਜੋਂ ਕਾਰਜਸ਼ੀਲ ਨੇ, ਉੱਥੇ ਹੀ ਡਾਕਟਰ ਕੁਲਦੀਪ ਸਿੰਘ ਕਾਫੀ ਸਮੇਂ ਤੋਂ ਪੰਜਾਬੀ ਅਧਿਆਪਕ ਵਜੋਂ ਸੇਵਾ ਨਿਭਾ ਰਹੇ ਨੇ ਅਤੇ ਉਹ ਭਗਤ ਸਿੰਘ ਕਲਾ ਕੇਂਦਰ ਦੇ ਕਨਵੀਨਰ ਅਤੇ ਪ੍ਰਗਤੀਸ਼ੀਲ ਲੇਖਕ ਸੰਘ ਪੰਜਾਬ ਦੇ ਜਨਰਲ ਸਕੱਤਰ ਨੇ। ਨਾਟਕ ਅਤੇ ਰੰਗਮੰਚ ਉਹਨਾਂ ਦਾ ਵਿਸ਼ੇਸ਼ ਖੇਤਰ ਹੈ। ਸ਼ਹੀਦ ਭਗਤ ਸਿੰਘ ਕਲਾ ਕੇਂਦਰ ਨਾਟਕ ਗਰੁੱਪ ਰਾਹੀਂ ਆਪਣੇ ਨਾਟਕਾਂ ਦੇ ਜ਼ਰੀਏ ਪੰਜਾਬ ਅਤੇ ਭਾਰਤ ਦੇ ਹੋਰ ਰਾਜਾਂ ਵਿੱਚ 250 ਤੋਂ ਵੱਧ ਸ਼ੋਅ ਕਰ ਚੁੱਕੇ ਨੇ। ਉਹਨਾਂ ਨੇ ਕੋਈ 2 ਦਰਜਨ ਤੋਂ ਜ਼ਿਆਦਾ ਨਾਟਕਾਂ ਦੀਆਂ ਕਿਤਾਬਾਂ ਤੇ ਕੁਝ ਕਿਤਾਬਾਂ ਬਾਲ ਸਾਹਿਤ ਅਤੇ ਅਨੇਕਾਂ ਅਖਬਾਰਾਂ ਅਤੇ ਮੈਗਜ਼ੀਨਾਂ ਲਈ ਲੇਖ ਲਿਖੇ ਨੇ। ਪੰਜਾਬੀ ਦੇ ਬਹੁਤ ਸਾਰੇ ਅਖਬਾਰ ਜਿਹੜੇ ਕਿ ਪੰਜਾਬ ਵਿੱਚ ਛਪਦੇ ਨੇ, ਉਹਨਾਂ ਦੇ ਵਿੱਚ ਉਹਨਾਂ ਦੀਆਂ ਬਾਲ ਕਹਾਣੀਆਂ ਵੀ ਛਪਦੀਆਂ ਨੇ, ਬਾਲ ਸਾਹਿਤ ਛਪਦਾ ਆ। ਇਸ ਤੋਂ ਇਲਾਵਾ ਵੱਖ-ਵੱਖ ਵਿਸ਼ਿਆਂ ਦੇ ਉੱਤੇ ਉਹਨਾਂ ਦੇ ਲੇਖ ਅਕਸਰ ਪੜ੍ਹਨ ਨੂੰ ਮਿਲਦੇ ਨੇ। ਉਹ ਇੱਕ ਅਧਿਆਪਕ, ਲੇਖਕ, ਕਲਾਕਾਰ ਅਤੇ ਸਮਾਜ ਸੇਵਕ ਨੇ। ਡਾਕਟਰ ਕੁਲਦੀਪ ਸਿੰਘ ਦੀਪ ਨੂੰ ਉਹਨਾਂ ਦੇ ਬਾਲ ਨਾਟਕ ਮੈਂ ਜਲਿਆਂਵਾਲਾ ਬਾਗ ਬੋਲਦਾ ਹਾਂ ਲਈ ਭਾਰਤੀ ਸਾਹਿਤ ਅਕਾਦਮੀ ਵੱਲੋਂ ਪਿਛਲੇ ਦਿਨੀ ਸਾਹਿਤ ਅਕਾਦਮੀ ਅਵਾਰਡ ਵੀ ਦਿੱਤਾ ਗਿਆ। ਕਹਿ ਸਕਦੇ ਹਾਂ ਕਿ ਉਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਸੰਸਥਾ ਨੇ ਜੋ ਸੱਚਮੁੱਚ ਹੀ ਪੰਜਾਬ ਦਾ ਮਾਣ ਨੇ, ਜੋ ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਕੰਮ ਕਰ ਰਹੇ ਨੇ। ਸੋ ਅਸੀਂ ਆਪਣੇ ਅਦਾਰੇ ਵੱਲੋਂ ਵੀ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ, ਵਧਾਈਆਂ ਦਿੰਦੇ ਹਾਂ ਕਿ ਉਹ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ।
ਬਹੁਤ ਹੀ ਸਤਿਕਾਰਯੋਗ canada ਦੀ ਧਰਤੀ ਤੇ ਇਕੱਤਰ ਹੋਏ ਸਮੂਹ ਪੰਜਾਬੀ ਪ੍ਰੇਮੀ, ਸਭ ਤੋਂ ਪਹਿਲਾਂ ਤਾਂ ਨਵਨੀਤ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ।
ਮੇਰੀ ਇਹ canada ਦੇ ਵਿੱਚ ਪਹਿਲੀ ਫੇਰੀ ਹੈ। ਪਿਛਲੇ ਦਿਨਾਂ ਦੇ ਵਿੱਚ ਯੂਕੇ ਦੇ ਵਿੱਚ ਇੱਕ ਫੰਕਸ਼ਨ ਦੇ ਸੰਬੰਧ 'ਚ ਮੈਂ ਆਇਆ ਸੀ। ਇੱਥੇ ਵਿਨੀਪੈਗ ਮੇਰੀ ਬੇਟੀ ਹੈ ਤੇ ਉਹਨੂੰ ਮਿਲਣ ਦੇ ਬਹਾਨੇ ਤੁਹਾਨੂੰ ਸਾਰਿਆਂ ਨੂੰ ਮਿਲਣ ਦਾ ਸਬੱਬ ਬਣਿਆ। ਤੇ ਇੰਨੀ ਵੱਡੀ ਗਿਣਤੀ 'ਚ ਇਸ ਬਗਾਨੀ ਧਰਤੀ ਦੇ ਉੱਤੇ ਤੁਹਾਨੂੰ ਦੇਖ ਕੇ ਬਹੁਤ ਚਾਅ ਆਇਆ ਮਨ ਦੇ ਵਿੱਚ, ਤੇ ਤੁਹਾਨੂੰ ਦੇਖ ਕੇ ਮੈਨੂੰ ਆਪਣੀਆਂ ਹੀ ਚਾਰ ਲਾਈਨਾਂ ਚੇਤੇ ਆ ਰਹੀਆਂ ਨੇ। ਵੱਢਿਆ ਟੁੱਕਿਆ ਖੂਬ ਮਸਲਿਆ ਪੈਰਾਂ ਹੇਠ ਗੁਲਾਬ, ਪੰਜ ਆਬ ਦੀ ਧਰਤ ਨੂੰ ਵੈਰੀ ਕੀਤਾ ਬਹੁਤ ਬੇਆਬ, ਪਰ ਅੱਖਾਂ ਚੋਂ ਕੱਢ ਸਕੇ ਨਾ ਸੋਨ ਸੁਨਹਿਰੀ ਸੁਪਨਾ, ਦੇਖੋ ਸਾਰੀ ਧਰਤ ਬਣ ਗਈ ਮੁੜ ਕੇ ਫੇਰ ਪੰਜਾਬ। ਸੋ ਇੱਕ ਵਾਰੀ ਆਪਣੇ ਨਾਂ ਤੇ ਜ਼ੋਰਦਾਰ ਤਾੜੀਆਂ ਲਾਓ। ਤੁਸੀਂ ਵਿਨੀਪੈਗ ਦੀ ਇਸ ਧਰਤੀ ਤੇ, canada ਦੀ ਇਸ ਧਰਤੀ ਤੇ ਮਾਂ ਬੋਲੀ ਪੰਜਾਬੀ ਨੂੰ ਰੰਗ ਭਾਗ ਲਾਏ ਹੋਏ ਨੇ। ਸੱਚਮੁੱਚ ਪੂਰੀ ਦੁਨੀਆ 'ਚ, ਪੂਰੀ ਦੁਨੀਆ ਦੇ 62 ਮੁਲਕਾਂ ਦੇ ਵਿੱਚ ਵਸਦੇ 14 ਕਰੋੜ ਪੰਜਾਬੀਆਂ ਦੀ ਇਹ ਬਹੁਤ ਵੱਡੀ ਪ੍ਰਾਪਤੀ ਹੈ ਕਿ ਪੰਜਾਬ ਨੂੰ ਬਹੁਤ ਵਾਰ ਉਜੜਨਾ ਪਿਆ, ਪਰ ਪੰਜਾਬ ਉੱਜੜ ਉੱਜੜ ਕੇ ਫੇਰ ਵਸਦਾ ਹੈ। ਸਾਨੂੰ ਬਾਬੇ ਨਾਨਕ ਦੀ ਅਸੀਸ ਹੈ ਕਿ ਉੱਜੜਦੇ ਰਹੋ, ਤੇ ਜਿੱਥੇ ਜਿੱਥੇ ਉੱਜੜ ਕੇ ਪੰਜਾਬੀ ਗਏ ਨੇ, ਉੱਥੇ ਉੱਥੇ ਉਹਨਾਂ ਨੇ ਆਪਣੇ ਆਪ ਨੂੰ ਫੇਰ ਵਸਾ ਲਿਆ। ਉੱਥੇ ਉੱਥੇ ਆਪਣੀ ਭਾਸ਼ਾ ਲੈ ਗਏ, ਉੱਥੇ ਉੱਥੇ ਆਪਣਾ ਸੱਭਿਆਚਾਰ ਲੈ ਗਏ, ਉੱਥੇ ਆਪਣਾ ਇਤਿਹਾਸ ਲੈ ਗਏ, ਆਪਣੀ ਵਿਰਾਸਤ ਲੈ ਗਏ। ਤੇ ਅੱਜ ਵਿਨੀਪੈਗ ਦੇ ਇਸ ਗੁਰਦੁਆਰਾ ਸਾਹਿਬ ਦੇ ਹਾਲ 'ਚ ਬੈਠੇ ਹੋਏ ਮੈਂ ਬਹੁਤ ਮਾਣ ਮੱਤਾ ਮਹਿਸੂਸ ਕਰ ਰਿਹਾ ਕਿ ਇੱਥੇ ਵੀ ਅਸੀਂ ਉਹ ਖੁਸ਼ਬੂ, ਉਹ ਰੰਗ, ਉਹ ਸੱਭਿਆਚਾਰ, ਉਹ ਮਿੱਟੀ ਦੀ ਮਹਿਕ ਅਸੀਂ ਵੰਡ ਰਹੇ ਹਾਂ। ਇਹ ਸੱਚਮੁੱਚ ਮਾਣ ਕਰਨ ਵਾਲੀ ਗੱਲ ਹੈ। ਯੂਕੇ ਦੇ ਵਿੱਚ ਜਿਹੜੀ ਮੇਰੀ ਗੱਲਬਾਤ ਸੀ, ਉਹ ਪੰਜਾਬੀ ਭਾਸ਼ਾ ਦੀਆਂ ਚੁਣੌਤੀਆਂ ਦੇ ਸੰਬੰਧ ਦੇ ਵਿੱਚ ਸੀ। ਮੈਂ ਉੱਥੇ ਵੀ ਇਹ ਗੱਲਬਾਤ ਕੀਤੀ ਸੀ ਕਿ ਅਸੀਂ ਜਿਹੜੇ ਪੰਜਾਬੀ ਹਾਂ, ਉਹ ਦੁਨੀਆ ਦੇ ਵਿੱਚ ਹਰ ਥਾਂ ਤੇ ਆਪਣੇ ਰੰਗ ਲੈ ਕੇ ਗਏ ਹਾਂ, ਤੇ ਸੱਚਮੁੱਚ ਪੰਜਾਬੀ ਮਾਂ ਬੋਲੀ ਨੂੰ ਇਸ ਰੂਪ ਦੇ ਵਿੱਚ ਫੈਲਦਾ ਦੇਖ ਕੇ ਹਰ ਪੰਜਾਬੀ ਨੂੰ ਮਾਣ ਮਹਿਸੂਸ ਹੁੰਦਾ ਹੈ। ਮੈਂ ਹੁਣ ਆਪਣੀ ਗੱਲਬਾਤ ਵੱਲ ਵਧ ਰਿਹਾ। ਪੰਜਾਬੀ ਸਾਹਿਤਕ ਤੇ ਸੱਭਿਆਚਾਰਕ ਸਭਾ ਵਿਨੀਪੈਗ ਵੱਲੋਂ ਜਿਹੜਾ ਮੈਨੂੰ ਇਹ ਸੱਦਾ ਦਿੱਤਾ ਹੈ, ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਬਹੁਤ ਕਿ ਇਸ ਬਹਾਨੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ ਮੈਨੂੰ। ਅੱਜ ਦੀ ਗੱਲਬਾਤ ਦਾ ਵਿਸ਼ਾ ਬਹੁਤ ਵੱਖਰਾ ਤੇ ਬਹੁਤ ਨਿਵੇਕਲਾ ਵਿਸ਼ਾ ਹੈ, ਸਮਕਾਲੀ ਪੰਜਾਬੀ ਸਮਾਜ ਤੇ ਪੰਜਾਬੀ ਨਾਇਕਤਵ।
ਪੰਜਾਬੀ ਨਾਇਕਤਵ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਇਹ ਸਮਝੀਏ ਕਿ ਨਾਇਕ ਹੁੰਦਾ ਕੀ ਹੈ, ਨਾਇਕ ਹੋਣਾ ਕੀ ਹੁੰਦਾ ਹੈ। ਇਸ ਨੂੰ ਜਦੋਂ ਅਸੀਂ ਸਾਡੇ ਸੱਭਿਆਚਾਰਕ ਹਵਾਲਿਆਂ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਦੁਨੀਆ ਦੇ ਵੱਡੇ ਜਿਹੜੇ ਸਿਧਾਂਤਕਾਰ ਨੇ ਉਹਨਾਂ ਦੇ ਹਵਾਲੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਮੇਰੇ ਸਾਹਮਣੇ ਦੁਨੀਆ ਦੇ ਦੋ ਤਿੰਨ ਵੱਡੇ ਚਿੰਤਕ ਨੇ। ਉਹਨਾਂ ਦੇ ਵਿੱਚੋਂ ਇੱਕ ਚਿੰਤਕ ਹੈ ਐਰਿਸਟੋਟਲ, ਅਰਸਤੂ, ਜਿਹੜੇ ਤੁਹਾਡੇ ਚੋਂ ਨਾਟਕ ਨਾਲ ਜੁੜੇ ਹੋਏ ਨੇ ਜਾਂ ਮੈਡੀਕਲ ਸਾਇੰਸ ਨਾਲ ਜੁੜੇ ਹੋਏ ਨੇ, ਜਿਵੇਂ ਡਾਕਟਰ ਜਸਵਿੰਦਰ ਹੋਰੀਂ। ਇੱਕ ਟਰਮ ਹੈ ਜਿਹਨੂੰ ਕਥਾਰਸਿਸ ਕਿਹਾ ਜਾਂਦਾ ਹੈ। ਉਹ ਐਰਿਸਟੋਟਲ ਦੀ ਟਰਮ ਹੈ ਕਿ ਇਹ ਮੈਡੀਕਲ ਸਾਇੰਸ ਦੇ ਵਿੱਚੋਂ ਆਈ ਹੈ ਟਰਮ ਇਹ। ਤੇ ਇੱਕ ਹਿੰਦੁਸਤਾਨ ਦੇ ਬਹੁਤ ਵੱਡੇ ਪੁਰਾਣੇ ਚਿੰਤਕ, ਜਿਨ੍ਹਾਂ ਨੇ ਨਾਟ ਸ਼ਾਸਤਰ ਨਾਂ ਦੀ ਕਿਤਾਬ ਲਿਖੀ, ਭਰਤ ਮੁਨੀ, ਉਹਨਾਂ ਦਾ ਇੱਕ ਕਨਸੈਪਟ ਹੈ ਆਨੰਦ ਦਾ। ਅਰਸਤੂ ਦਾ ਕਨਸੈਪਟ ਕਥਾਰਸਿਸ ਦਾ ਤੇ ਭਰਤ ਮੁਨੀ ਦਾ ਕਨਸੈਪਟ ਹੈ ਜਿਹੜਾ ਆਨੰਦ ਦਾ, ਇਹ ਦੋਨੇ ਕਿਤੇ ਨਾ ਕਿਤੇ ਮਿਲਦੇ ਨੇ ਆਪਸ ਦੇ ਵਿੱਚ। ਮੈਂ ਇਹਨੂੰ ਜੇ ਥੋੜ੍ਹਾ ਜਿਹਾ ਸੌਖਾ ਕਰਾਂ ਤੇ ਇਸ ਨੂੰ ਆਪਾਂ ਕਿਸੇ ਵੀ ਫਿਲਮ ਦੇ ਹਵਾਲੇ ਰਾਹੀਂ ਸੌਖਾ ਸਮਝ ਸਕਦੇ ਹਾਂ। ਕੋਈ ਵੀ ਆਪਾਂ ਹਿੰਦੀ ਪੰਜਾਬੀ ਫਿਲਮ ਦੀ ਜੇ ਉਦਾਹਰਨ ਲੈ ਲਈਏ ਤਾਂ ਹਰ ਫਿਲਮ ਦੇ ਵਿੱਚ ਇੱਕ ਨਾਇਕ ਹੁੰਦਾ ਹੈ, ਇੱਕ ਖਲਨਾਇਕ ਹੁੰਦਾ ਹੈ। ਕੀ ਹੁੰਦਾ ਕਿ ਜਿਹੜਾ ਨਾਇਕ ਹੈ ਉਹਨੂੰ ਰੱਸਿਆਂ ਰੁੱਸਿਆਂ ਨਾਲ ਬੰਨ੍ਹਿਆ ਹੁੰਦਾ ਹੈ ਤੇ ਖਲਨਾਇਕ ਦੇ ਹੱਥ ਦੇ ਵਿੱਚ ਪਿਸਤੌਲ ਹੁੰਦਾ ਹੈ ਤੇ ਉਹ ਪਿਸਤੌਲ ਉਹਦੇ ਇੱਥੇ ਰੱਖ ਲੈਂਦਾ ਹੈ ਤੇ ਫਿਰ ਕਹਿੰਦਾ ਕਿ ਅਬ ਮੈਂ ਤੀਨ ਗਿਣੂੰਗਾ। ਜਦੋਂ ਉਹ ਕਹਿੰਦਾ ਇੱਕ, ਤਾਂ ਜਿੰਨੇ ਹਾਲ ਦੇ ਵਿੱਚ ਫਿਲਮ ਦੇਖਣ ਵਾਲੇ ਹੁੰਦੇ ਨੇ ਸਾਰੇ ਦੇ ਧੜਕਣਾਂ ਤੇਜ਼ ਹੋ ਜਾਂਦੀਆਂ ਨੇ। ਫਿਰ ਉਹ ਕਹਿੰਦਾ ਦੋ, ਧੜਕਣਾਂ ਹੋਰ ਤੇਜ਼ ਹੋ ਜਾਂਦੀਆਂ ਨੇ, ਪਿਨ ਡ੍ਰੌਪ ਸਾਇਲੈਂਸ ਹੋ ਜਾਂਦਾ ਹਾਲ ਦੇ ਵਿੱਚ। ਜੇ 5000 ਬੰਦਾ ਫਿਲਮ ਦੇਖ ਰਿਹਾ ਤਾਂ ਵੀ ਸਾਹ ਦੀ ਆਵਾਜ਼ ਵੀ ਸੁਣਾਈ ਦੇਣ ਲੱਗ ਜਾਂਦੀ ਹੈ। ਇਹ ਕਿਉਂ ਹੁੰਦਾ ਹੈ? ਕਿਉਂਕਿ ਦਰਸ਼ਕਾਂ ਨੂੰ ਇਹ ਪਤਾ ਹੈ ਕਿ ਜਦੋਂ ਇਹ ਤੋਂ ਬਾਅਦ ਤਿੰਨ ਕਿਹਾ ਜਾਊਗਾ ਤਾਂ ਇਹ ਗੋਲੀ ਚੱਲ ਜਾਊਗੀ ਤੇ ਗੋਲੀ ਸਿੱਧੀ ਨਾਇਕ ਦੀ ਖੋਪੜੀ ਦੇ ਵਿੱਚ, ਪੁੜਪੁੜੀ ਦੇ ਵਿੱਚ ਵੱਜਣੀ ਹੈ ਤੇ ਨਾਇਕ ਨੇ ਮਰ ਜਾਣਾ ਹੈ। ਤੇ ਕੋਈ ਵੀ ਦਰਸ਼ਕ ਨਹੀਂ ਚਾਹੁੰਦਾ ਕਿ ਨਾਇਕ ਮਰ ਜੇ।
ਸਾਡੀਆਂ ਧੜਕਣਾਂ ਤਾਂ ਤੇਜ਼ ਹੁੰਦੀਆਂ ਨੇ ਕਿ ਸਾਨੂੰ ਇਹ ਲੱਗਦਾ ਕਿ ਹੁਣ ਨਾਇਕ ਮਰੂਗਾ, ਹਾਲਾਂਕਿ ਇਹ ਪਤਾ ਹੁੰਦਾ ਕਿ ਇਹ ਐਕਟਰ ਹੈ, ਇਹਨੇ ਅਗਲੀ ਫਿਲਮ ਦੇ ਵਿੱਚ ਫੇਰ ਆ ਜਾਣਾ ਹੈ। ਜਦੋਂ ਅਰਸਤੂ ਕਥਾਰਸਿਸ ਦੀ ਗੱਲ ਕਰਦਾ ਹੈ ਤਾਂ ਉਹਦਾ ਮਤਲਬ ਇਹ ਹੈ ਕਿ ਜਦੋਂ ਵਿਲਨ ਮਰਦੇ ਨੇ ਜਾਂ ਜਦੋਂ ਨਾਇਕ ਜਿੱਤਦਾ ਹੈ, ਉਦੋਂ ਸਾਡੀਆਂ ਭਾਵਨਾਵਾਂ ਦੀ ਨਿਕਾਸੀ ਹੁੰਦੀ ਹੈ, ਉਦੋਂ ਅਸੀਂ ਰਿਲੈਕਸ ਮਹਿਸੂਸ ਕਰਦੇ ਹਾਂ। ਇਹ ਮੈਡੀਕਲ ਸਾਇੰਸ ਦੀ ਟਰਮ ਹੈ ਕਿ ਜਦੋਂ ਬੰਦੇ ਨੂੰ ਟਰੀਟ ਕੀਤਾ ਜਾਂਦਾ ਹੈ ਤਾਂ ਉਹ ਸੰਤੁਸ਼ਟੀ ਮਹਿਸੂਸ ਕਰਦਾ ਹੈ। ਤੇ ਐਂ ਕਲਾਵਾਂ ਜਿਹੜੀਆਂ ਉਹ ਵੀ ਬੰਦੇ ਨੂੰ ਟਰੀਟ ਕਰਦੀਆਂ ਨੇ। ਕਲਾਵਾਂ ਦੇ ਵਿੱਚ ਜਦੋਂ ਨਾਇਕ ਜਿਉਂਦੇ ਰਹਿੰਦੇ ਨੇ ਤੇ ਖਲਨਾਇਕ ਮਰਦੇ ਨੇ, ਉਦੋਂ ਜਦੋਂ ਅਸੀਂ ਕੋਈ ਫਿਲਮ ਦੇਖਦੇ ਹਾਂ, ਅਸੀਂ ਕੋਈ ਕਵਿਤਾ ਪੜ੍ਹਦੇ ਹਾਂ, ਅਸੀਂ ਕੋਈ ਕਹਾਣੀ ਪੜ੍ਹਦੇ ਹਾਂ, ਅਸੀਂ ਕੋਈ ਨਾਟਕ ਦੇਖਦੇ ਹਾਂ, ਤਾਂ ਸਾਡਾ ਕਥਾਰਸਿਸ ਹੁੰਦਾ ਹੈ। ਤੇ ਭਰਤ ਮੁਨੀ ਇਸ ਨੂੰ ਕਹਿੰਦਾ ਆਨੰਦ ਦੀ ਅਵਸਥਾ। ਉਦੋਂ ਅਸੀਂ ਆਨੰਦ ਦੀ ਅਵਸਥਾ ਦੇ ਵਿੱਚ ਹੁੰਦੇ ਹਾਂ ਜਦੋਂ ਨਾਇਕ ਜਿੱਤਦੇ ਨੇ ਤੇ ਖਲਨਾਇਕ ਮਰਦੇ ਨੇ। ਸੋ ਇਹ ਤਾਂ ਸੀ ਸਿਧਾਂਤਕ ਤੌਰ ਤੇ ਮਸਲਾ ਕਿ ਨਾਇਕ ਤੇ ਖਲਨਾਇਕ ਦਾ ਕਨਸੈਪਟ ਕੀ ਹੈ। ਹੁਣ ਆਪਾਂ ਇਹਨੂੰ ਭਾਰਤੀ ਸਮਾਜ ਦੇ ਹਵਾਲੇ ਨਾਲ ਤੇ ਪੰਜਾਬੀ ਸਮਾਜ ਦੇ ਹਵਾਲੇ ਨਾਲ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਅਸੀਂ ਸਮੁੱਚੀ ਵਿਰਾਸਤ ਦੀ ਗੱਲ ਕਰ ਲਈਏ, ਸਾਡੇ ਕੋਲੇ ਤਿੰਨ ਤਰ੍ਹਾਂ ਦੇ ਨਾਇਕ ਨੇ ਜ਼ਿੰਦਗੀ ਦੇ ਵਿੱਚ। ਇੱਕ ਨਾਇਕ ਉਹ ਨੇ ਜਿਹਦੇ ਵਿੱਚ ਜਿਉਣਾ ਮੌੜ, ਸੁੱਚਾ ਸੂਰਮਾ, ਇਹੋ ਜਿਹੇ ਬਹੁਤ ਸਾਰੇ, ਇੱਕ ਪਰੰਪਰਾ ਸਾਡੇ ਕੋਲੇ ਪੂਰੀ ਟ੍ਰੈਡੀਸ਼ਨ ਹੈ ਜਿਹਦੇ ਵਿੱਚ ਦੁੱਲਾ ਭੱਟੀ, ਜਿਹਦੇ ਵਿੱਚ ਜੈਮਲ ਫੱਤਾ, ਇਹੋ ਜਿਹੇ ਬਹੁਤ ਸਾਰੇ ਬੰਦੇ ਨੇ। ਇਹਨਾਂ ਨੂੰ ਅਸੀਂ ਕਹਿੰਦੇ ਹਾਂ ਵਿਅਕਤੀਗਤ ਨਾਇਕ, ਜਿਨ੍ਹਾਂ ਨੇ ਨਿੱਜੀ ਤੌਰ ਤੇ ਆਪਣੀਆਂ ਲੜਾਈਆਂ ਲੜੀਆਂ ਤੇ ਸਮਾਜ ਨੇ ਉਹਨਾਂ ਨੂੰ ਨਾਇਕ ਦਾ ਰੁਤਬਾ ਦਿੱਤਾ। ਉਹ ਸੁੱਚਾ ਸੂਰਮਾ ਸੀ, ਉਹਦੇ ਆਪਣੇ ਆਪਣੇ ਮਸਲੇ ਸੀ ਜ਼ਿੰਦਗੀ ਦੇ, ਪਰ ਸਾਡੀਆਂ ਨਜ਼ਰਾਂ 'ਚ ਉਹ ਨਾਇਕ ਹੈ। ਦੁੱਲਾ ਭੱਟੀ ਸਾਡੀਆਂ ਨਜ਼ਰਾਂ 'ਚ ਨਾਇਕ ਹੈ, ਜਿਉਣਾ ਮੌੜ ਸਾਡੀਆਂ ਨਜ਼ਰਾਂ 'ਚ ਨਾਇਕ ਹੈ। ਤੇ ਇਹੋ ਜਿਹੇ ਸਾਡੇ ਇਤਿਹਾਸ ਦੇ ਵਿੱਚ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਸਾਡੇ ਲਈ ਨਾਇਕ ਦਾ ਰੁਤਬਾ ਰੱਖਦੇ ਨੇ। ਦੂਜੀ ਤਰ੍ਹਾਂ ਦੇ ਨਾਇਕ ਉਹ ਨੇ ਜਿਹੜੇ ਨਾਇਕਾਂ ਨੂੰ ਇਸ ਵੇਲੇ ਸਾਡੇ ਗੀਤ ਤੇ ਸਾਡੀਆਂ ਫਿਲਮਾਂ ਪੇਸ਼ ਕਰ ਰਹੀਆਂ ਨੇ, ਜਿਹੜੇ ਪਰਸਨਲ ਹੈਂਕੜ ਦੇ ਵਿੱਚੋਂ ਪੈਦਾ ਹੁੰਦੇ ਨੇ। ਜਦੋਂ ਸਾਡੇ ਗੀਤ ਕਹਿੰਦੇ ਨੇ ਕਿ ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜਨੀ, ਜਾਂ ਫਿਰ ਖੁੱਲ੍ਹੀ ਜੀਪ ਤੇ ਹੱਥ ਦੇ ਵਿੱਚ ਦਾਰੂ ਦੀ ਬੋਤਲ ਫੜ ਕੇ ਤੇ ਇੱਕ ਹੱਥ ਦੇ ਵਿੱਚ ਬੰਦੂਕ ਫੜ ਕੇ ਗੇੜੇ ਦੇਣੇ, ਕਲਾਸਰੂਮਾਂ ਦੇ ਵਿੱਚ ਜਾ ਕੇ ਟੀਚਰ ਦੀ ਬੇਇੱਜ਼ਤੀ ਕਰਨੀ, ਵੈਲਪਣਾ ਕਰਨਾ, ਇਹ ਦੂਜੀ ਤਰ੍ਹਾਂ ਦੇ ਨਾਇਕ ਨੇ ਜਿਨ੍ਹਾਂ ਨੂੰ ਅਸਲ 'ਚ ਨਾਇਕ ਨਹੀਂ ਹੈਗੇ, ਪਰ ਸਾਡਾ ਮੀਡੀਆ, ਸਾਡੀ ਸੱਤਾ, ਪੂਰਾ ਬਾਜ਼ਾਰ, ਪੂਰਾ ਕਾਰਪੋਰੇਟ, ਉਹਦਾ ਜ਼ੋਰ ਲੱਗਿਆ ਹੋਇਆ ਕਿ ਇਹਨੂੰ ਨਾਇਕਾਂ ਦੇ ਤੌਰ ਤੇ ਪੇਸ਼ ਕੀਤਾ ਜਾਵੇ।
ਇਹ ਪੰਜਾਬੀ ਸਾਹਿਤ ਸਭਾ ਵੱਲੋਂ, ਪੰਜਾਬੀ ਸਾਹਿਤ ਤੇ ਸੱਭਿਆਚਾਰਕ ਸਭਾ ਵੱਲੋਂ ਲੰਬੇ ਸਮੇਂ ਤੋਂ ਲੋਕਾਂ ਨੂੰ ਉਹਨਾਂ ਮਸਲਿਆਂ ਪ੍ਰਤੀ ਜਾਣੂ ਕਰਾਉਣ ਦਾ ਇੱਕ ਲੜੀ ਵਜੋਂ ਜਾਣੀ ਇਹ ਪ੍ਰੋਗਰਾਮ ਹੈ। ਜਦੋਂ ਵੀ ਸਾਡੇ ਕੋਲ ਕੋਈ ਸਮਾਜ ਨੂੰ ਸੇਧ ਦੇਣ ਵਾਲਾ, ਕੋਈ ਚੰਗਾ ਲਿਖਾਰੀ, ਕੋਈ ਨਾਟਕਕਾਰ ਜਾਂ ਇਸੇ ਤਰ੍ਹਾਂ ਹੀ ਕੋਈ ਹੋਰ ਵਿਅਕਤੀ ਜਿਹੜਾ ਸਮਾਜਿਕ ਕਾਰਕੁਨ ਹੁੰਦਾ ਹੈ, ਉਹ ਸਾਡੇ ਕੋਲੇ ਆਉਂਦਾ ਤਾਂ ਅਸੀਂ ਕੋਸ਼ਿਸ਼ ਹਮੇਸ਼ਾ ਕਰਦੇ ਹਾਂ ਕਿ ਉਹਨਾਂ ਨੂੰ ਲੋਕਾਂ ਦੇ ਰੂਬਰੂ ਕਰਾਇਆ ਜਾਵੇ। ਤੇ ਉਸੇ ਤਹਿਤ ਹੀ ਅੱਜ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ ਵੀ ਸਾਡੇ ਕੋਲੇ ਡਾਕਟਰ ਕੁਲਦੀਪ ਸਿੰਘ ਜੀ ਦੀਪ ਉਹ ਸਾਡੇ 'ਚ ਹਾਜ਼ਰ ਹੋਏ ਆ। ਪੰਜਾਬੀ ਸਾਹਿਤ ਤੇ ਸੱਭਿਆਚਾਰਕ ਸਭਾ ਜਿਹੜੀ ਇਹ ਨਾਨ ਪ੍ਰਾਫਿਟੇਬਲ ਸੰਸਥਾ ਸਾਡੀ, ਜਿਹੜਾ ਵੀ ਕੋਈ ਵੀ ਬੰਦਾ, ਜਾਂ ਚਾਹੇ ਉਹ ਮਰਦ ਹੋਵੇ ਚਾਹੇ ਔਰਤ, ਜਿਹੜਾ ਕਿਸੇ ਵੀ ਕੱਟੜ, ਚਾਹੇ ਉਹ ਧਾਰਮਿਕ ਨਾ ਹੋਵੇ, ਇਲਾਕਾ ਪ੍ਰਸਤੀ ਨੂੰ ਵਧਾਉਂਦਾ ਨਾ ਹੋਵੇ, ਜਾਂ ਐਵੇਂ ਹੀ ਜਿਹੜੀਆਂ ਸਾਡੇ 'ਚ ਆਪਸੀ ਜਾਤ ਪਾਤੀ ਵੰਡੀਆਂ ਉਹ ਨਾ ਵਧਾਉਂਦਾ ਹੋਵੇ, ਉਹ ਸਾਡੀ ਸਭਾ ਦਾ ਮੈਂਬਰ ਬਣ ਸਕਦਾ। ਤੇ ਅਸੀਂ ਹਮੇਸ਼ਾ ਦੀ ਤਰ੍ਹਾਂ ਹੀ ਤੁਹਾਨੂੰ ਵੀ ਅਪੀਲ ਕਰਦੇ ਹਾਂ, ਜਿਹੜੇ ਲੇਖਕ ਨੇ, ਚੰਗਾ ਲਿਖ ਸਕਦੇ ਨੇ, ਚੰਗਾ ਬੋਲ ਸਕਦੇ ਨੇ, ਜਾਂ ਕੋਈ ਕਵਿਤਾ ਲਿਖ ਸਕਦਾ, ਕੋਈ ਨਾਟਕ ਲਿਖ ਸਕਦਾ, ਤਾਂ ਉਹਨਾਂ ਨੂੰ ਸਾਡਾ ਸੱਦਾ ਹੈ ਵੀ ਉਹ ਸਭਾ ਨਾਲ ਜੁੜਨ, ਤਾਂ ਕਿ ਆਪਾਂ ਆਪਣੀ ਕਮਿਊਨਿਟੀ ਲਈ ਜਿੰਨਾ ਕੁ ਵੀ ਤਿਲ ਫੁੱਲ ਉਹਨਾਂ ਵਾਸਤੇ ਚੰਗਾ ਕਰ ਸਕਦੇ ਹਾਂ ਤਾਂ ਉਹ ਕਰਨ 'ਚ ਹਿੱਸਾ ਪਾਈਏ।
ਸਮਾਜਵਾਦ ਦਾ ਬੂਟਾ ਕਿਵੇਂ ਲਗਾਓਗੇ? ਊਚ ਨੀਚ ਦਾ ਪਾੜਾ ਕਿਵੇਂ ਮਿਟਾਓਗੇ? ਸਮਾਜਵਾਦ ਦਾ ਬੂਟਾ ਕਿਵੇਂ ਲਗਾਓਗੇ? ਊਚ ਨੀਚ ਦਾ ਪਾੜਾ ਕਿਵੇਂ ਮਿਟਾਓਗੇ? ਹਰ ਪਾਸੇ ਹੀ ਨਫ਼ਰਤ ਦੇ ਵਪਾਰੀ ਨੇ, ਮਿੱਤਰਤਾ ਦਾ ਕਿੱਦਾਂ ਹੱਥ ਵਧਾਓਗੇ? ਮਿੱਤਰਤਾ ਦਾ ਕਿੱਦਾਂ ਹੱਥ ਵਧਾਓਗੇ? ਧਨਵਾਨਾਂ ਨੇ ਗੁਰਬਤ ਨੂੰ ਹੈ ਨਿਗਲ ਲਿਆ, ਧਨਵਾਨਾਂ ਨੇ ਗੁਰਬਤ ਨੂੰ ਹੈ ਨਿਗਲ ਲਿਆ, ਗੁਰਬਤ ਦੇ ਘਰ ਖੁਸ਼ੀਆਂ ਕਿੱਥੋਂ ਲਿਆਓਗੇ?
ਸਤਿ ਸ਼੍ਰੀ ਅਕਾਲ। ਬਹੁਤੇ ਤਾਂ ਤੁਸੀਂ ਜਿਹੜੇ ਮੈਨੂੰ ਜਾਣਦੇ ਹੀ ਹੋ ਤੇ ਭਾਈ ਸਾਹਿਬ ਨੇ ਮੇਰੇ ਬਾਰੇ ਦੱਸ ਵੀ ਦਿੱਤਾ ਹੈ। ਮੈਂ ਜ਼ਿਆਦਾ ਸਮਾਂ ਇੱਥੇ ਨਹੀਂ ਲਵਾਂਗੀ ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ, ਅਸੀਂ ਚਾਹੁੰਦੇ ਹਾਂ ਕਿ ਡਾਕਟਰ ਦੀਪ ਹੀ ਅੱਜ ਦੀ ਜਿਹੜੀ ਖਾਸ ਸ਼ਖਸੀਅਤ ਨੇ ਉਹ ਗੱਲਬਾਤ ਕਰਨ ਤੇ ਅਸੀਂ ਉਹਨਾਂ ਦੀਆਂ ਹੀ ਗੱਲਾਂ ਸੁਣੀਏ। ਪਰ ਜੇ ਮੈਂ ਬੋਲਣ ਲੱਗੀ ਫਿਰ ਮੈਨੂੰ ਸਮੇਂ ਦਾ ਪਤਾ ਨਹੀਂ ਲੱਗਣਾ, ਇਹ ਬੜੀ ਵੱਡੀ ਕਮਜ਼ੋਰੀ ਹੈ। ਫਿਰ ਇਹਦਾ ਹੱਲ ਮੈਂ ਇਹੀ ਹੈ ਵੀ ਮੈਂ ਚਾਰ ਲਾਈਨਾਂ ਲਿਖੀਆਂ ਵੀ ਮੈਂ ਇਸ ਤੋਂ ਅੱਗੇ ਨਹੀਂ ਜਾਵਾਂਗੀ। ਸੋ ਤੁਸੀਂ ਸਮਝੋ ਕਿ ਮੈਂ ਬੱਚਿਆਂ ਵਾਂਗ ਤੁਹਾਨੂੰ ਪੜ੍ਹ ਕੇ ਸੁਣਾ ਰਹੀ ਹਾਂ, ਪਰ ਮੈਨੂੰ ਲੱਗਦਾ ਵੀ ਜੇ ਮੈਂ ਰੁਕ ਗਈ ਇੱਥੇ ਫਿਰ ਸਮਾਂ ਥੋੜ੍ਹਾ ਜਿਹਾ ਇੱਧਰ ਅੱਗੇ ਪਿੱਛੇ ਹੋ ਜਾਏਗਾ। ਸੋ ਗੱਲ ਕਰਨੀ ਹੈ ਡਾਕਟਰ ਕੁਲਦੀਪ ਸਿੰਘ ਦੀਪ ਜੀ ਨਾਲ। ਮੇਰੀ ਸਾਂਝ ਦਾ ਜਿਹੜਾ ਸਬੱਬ ਹੈ ਉਹ ਨਵ ਸਵੇਰ ਅਖਬਾਰ ਦੇ ਦੂਜੇ ਐਡੀਸ਼ਨ ਤੋਂ ਬਣਿਆ। ਅਗਸਤ 2016 ਦੇ ਵਿੱਚ ਅਖਬਾਰ ਦਾ ਪਹਿਲਾ ਜਿਹੜਾ ਅੰਕ ਜਦੋਂ ਪ੍ਰਕਾਸ਼ਿਤ ਕੀਤਾ ਤਾਂ ਮੈਂ ਅਖਬਾਰ ਦੇ ਸਲਾਹਕਾਰ ਡਾਕਟਰ ਸਤੀਸ਼ ਕੁਮਾਰ ਵਰਮਾ ਜੀ ਨਾਲ ਗੱਲਬਾਤ ਕਰਦਿਆਂ ਕਿਹਾ ਵੀ ਮਿਆਰੀ ਪੱਖੋਂ ਤਾਂ ਡਾਕਟਰ ਸਾਹਿਬ ਅਖਬਾਰ ਬਹੁਤ ਵਧੀਆ ਬਣਿਆ, ਸਭ ਦੇ ਮੈਨੂੰ ਫੋਨ ਵੀ ਆਏ ਨੇ, ਪਰ ਜੇ ਦਿੱਖ ਦੀ ਗੱਲ ਕਰਦੀ ਹਾਂ ਉਹ ਤਾਂ ਮੈਨੂੰ ਆਪ ਹੀ ਪਸੰਦ ਨਹੀਂ ਆਇਆ। ਤੇ ਮੈਨੂੰ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਬੀਬਾ, ਇਹ ਅਖਬਾਰ ਨਾਲ ਡਾਕਟਰ ਸਤੀਸ਼ ਕੁਮਾਰ ਵਰਮਾ ਦਾ ਨਾਮ ਜੁੜਿਆ ਹੈ ਤੇ ਮਿਆਰੀ ਪੱਧਰ ਤੇ ਜੇ ਪਰਚਾ ਚੰਗਾ ਹੈ ਤੇ ਇਹਦੀ ਦਿੱਖ ਵੀ ਵਧੀਆ ਹੋਣੀ ਚਾਹੀਦੀ। ਮੈਂ ਆਪਣੇ ਕਿਸੇ ਵਿਦਿਆਰਥੀ ਦੀ ਡਿਊਟੀ ਲਗਾ ਦਿੰਦਾ ਵੀ ਅਗਲੇ ਪਰਚੇ ਨੂੰ ਉਹ ਦੇਖ ਲੈਣਗੇ। ਹੁਣ ਯੂਨੀਵਰਸਿਟੀ ਤੋਂ ਵਿਦਿਆਰਥੀ ਕੋਈ ਵੀ ਹੋ ਸਕਦੇ ਸੀ, ਪਰ ਉਹ ਵਿਦਿਆਰਥੀ ਡਾਕਟਰ ਕੁਲਦੀਪ ਸਿੰਘ ਦੀਪ ਜੀ ਸਨ। ਤੇ ਹੀ ਵਰਡਿੰਗ ਹੈ ਕਿ ਕੰਮ ਪ੍ਰਤੀ ਇੰਨੇ ਕੁ ਸਮਰਪਿਤ ਇਨਸਾਨ ਨੇ ਕਿ ਮੇਰਾ ਤਾਂ ਆਪਣਾ ਹੀ ਵਾਹ ਵਾਸਤਾ ਪਹਿਲੀ ਵਾਰੀ ਅਜਿਹੇ ਇਨਸਾਨ ਨਾਲ ਪਿਆ ਹੈ। ਸੋ ਡਾਕਟਰ ਦੀਪ ਨੇ ਦੇਰ ਰਾਤ ਤੱਕ ਕੰਮ ਕਰਕੇ ਅਖਬਾਰ ਨਵ ਸਵੇਰ ਦਾ ਜਿਹੜਾ ਦੂਜਾ ਅੰਕ ਤਿਆਰ ਕਰਵਾਇਆ, ਉਹ ਪਹਿਲੇ ਅੰਕ ਨਾਲੋਂ ਬਹੁਤ ਵਧੀਆ ਤੇ ਸੰਤੁਸ਼ਟੀਜਨਕ ਅਖਬਾਰ ਕਹਿ ਸਕਦੀ ਹਾਂ। ਸੋ ਅੱਜ ਉਹੀ ਵਿਦਿਆਰਥੀ ਡਾਕਟਰ ਸਤੀਸ਼ ਕੁਮਾਰ ਵਰਮਾ ਜੀ ਦੇ ਸਾਡੇ ਵਿੱਚ ਨੇ। ਉਸ ਦਿਨ ਤੋਂ ਮੈਂ ਕਹਿ ਸਕਦੀ ਹਾਂ ਮੇਰੀ ਤੇ ਮੇਰੇ ਨਵ ਸਵੇਰ ਅਖਬਾਰ ਦੀ ਸਾਂਝ ਡਾਕਟਰ ਦੀਪ ਨਾਲ ਬਣੀ ਉਸ ਦੂਜੇ ਪਰਚੇ ਤੋਂ।
ਡਾਕਟਰ ਸਤੀਸ਼ ਕੁਮਾਰ ਵਰਮਾ ਜੀ ਨਾਲ ਜਦੋਂ ਮੇਰੀ ਅਕਸਰ ਗੱਲਬਾਤ ਹੋਣੀ, ਉਹਨਾਂ ਨੇ ਕਹਿਣਾ, ਇਹ ਮੇਰਾ ਸਭ ਤੋਂ ਅਜ਼ੀਜ਼ ਵਿਦਿਆਰਥੀ ਹੈ ਤੇ ਨਵਨੀਤ ਵਰਮਾ ਤੋਂ ਬਾਅਦ ਜੇ ਉਹਨਾਂ ਦੀ ਥਾਂ ਕੋਈ ਲੈ ਸਕਦਾ ਹੈ, ਡਾਕਟਰ ਦੀਪ। ਥਾਂ ਹੀ ਨਹੀਂ ਲੈਣੀ ਇਹਨਾਂ ਨੇ, ਉਹ ਤੋਂ ਵੀ ਅਗਾਂਹ ਜਾਣਾ ਹੈ ਤੇ ਉਹ ਇਹਨਾਂ ਦੇ ਕੰਮਾਂ ਨੇ ਵਾਕਈ ਹੀ ਸਾਬਤ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਕਿ ਉਹ ਮਿਹਨਤ, ਮੁਸ਼ੱਕਤ, ਦ੍ਰਿੜਤਾ, ਨੱਠ ਭੱਜ, ਸਿਰਜਣਾ ਤੇ ਮੇਲ ਮਿਲਾਪ ਵਰਗੇ ਖੇਤਰਾਂ 'ਚ ਮੇਰੀ ਦੂਜੀ ਕਾਪੀ ਸਮਝੋ, ਪਰ ਉਹ ਜਿਸ ਕੰਮ 'ਚ ਮੇਰੇ ਤੋਂ ਵੀ ਅੱਗੇ ਹਨ, ਉਹ ਹੈ ਜਥੇਬੰਦਕ ਕਾਰਜਾਂ 'ਚ, ਯੂਨੀਅਨ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਜੇਕਰ ਡਾਕਟਰ ਕੁਲਦੀਪ ਸਿੰਘ ਦੀਪ ਦੀ ਸ਼ਖਸੀਅਤ ਬਾਰੇ ਗੱਲ ਕੀਤੀ ਜਾਵੇ ਤਾਂ ਸੁਣਨ ਵਾਲਾ ਜ਼ਰੂਰ ਹੈਰਾਨ ਹੋ ਜਾਵੇਗਾ ਕਿ ਉਹ ਜਿਸ ਦਿਨ ਸੌਂਦੇ ਨੇ, ਉਸੇ ਦਿਨ ਹੀ ਉੱਠ ਜਾਂਦੇ ਨੇ ਤੇ ਬਿਲਕੁਲ ਤਰੋ ਤਾਜ਼ਾ ਤੇ ਆਪਣੇ ਚਾਹਣ ਵਾਲਿਆਂ ਦੇ ਸੰਪਰਕ 'ਚ ਹੁੰਦੇ ਨੇ। ਜਿਹੜੇ ਲੇਖ ਲੰਬੇ, ਵਧੀਆ, ਮਹੱਤਵਪੂਰਨ ਗੱਲਾਂ, ਕੁਛ ਵੀ ਘਟਨਾ ਵਾਪਰਦੀ ਹੈ ਵਰਲਡ 'ਚ ਕਿਤੇ ਵੀ, ਉਹਦੇ ਤੇ ਰਾਤੀ ਉਹ ਲੇਖ ਲਿਖ ਕੇ ਸੌਂਦੇ ਤਾਂ ਬਸ ਥੋੜ੍ਹਾ ਜਿਹਾ ਆਰਾਮ ਹੀ ਕਰਦੇ ਨੇ। ਸਾਡੇ ਹਜੇ ਉੱਠ ਕੇ ਪੜ੍ਹਨ ਤੋਂ ਪਹਿਲਾਂ ਹੀ ਉਸ ਲੇਖ ਦੇ ਉੱਤੇ ਜਿਹੜੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਬਾਰੇ ਵੀ ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਜਵਾਬ ਜਿਹੜੇ ਲਿਖ ਦਿੱਤੇ ਹੁੰਦੇ ਨੇ ਤੇ ਮੈਨੂੰ ਲੱਗਦਾ ਵੀ ਸ਼ਾਇਦ 2-3 ਘੰਟੇ ਹੀ ਸੌਂਦੇ ਨੇ। ਜੇਕਰ ਉਹਨਾਂ ਦੇ ਸਿਰਜਣਾ ਦੇ ਪੱਖ ਨੂੰ ਫਰੋਲਿਆ ਜਾਵੇ ਤਾਂ ਉਹ ਬਹੁਪੱਖੀ ਲੇਖਕਾਂ ਦੀ ਕਤਾਰ 'ਚ ਆਉਂਦੇ ਹਨ। ਉਹਨਾਂ ਆਲੋਚਨਾ, ਕਵਿਤਾ, ਵਾਰਤਕ, ਮਿੰਨੀ ਕਹਾਣੀ, ਨਾਟਕ, ਨਿਰਦੇਸ਼ਨਾ, ਬਾਲ ਸਾਹਿਤ ਤੇ ਖਾਸ ਕਰਕੇ ਬਾਲ ਨਾਟਕ ਆਦਿ ਵਿਧਾਵਾਂ ਵਿੱਚ ਆਪਣੀ ਬੌਧਿਕਤਾ ਦਾ ਲੋਹਾ ਮਨਵਾਇਆ ਹੈ। ਕੋਰੋਨਾ ਕਾਲ ਦੇ ਚੱਲਦਿਆਂ ਜਦੋਂ ਅਸੀਂ ਸਾਰੇ ਹੀ ਬੜੇ ਡਾਵਾਂ ਡੋਲ ਹੋ ਗਏ ਸਨ, ਅਜਿਹੇ ਸਮੇਂ ਦੇ ਵਿੱਚ ਆਨਲਾਈਨ ਜ਼ੂਮ ਤੇ ਪ੍ਰੋਗਰਾਮਾਂ ਨੂੰ ਇੰਨੇ ਵਧੀਆ ਤਰੀਕੇ, ਇੰਨੇ ਸੁਚੱਜੇ ਢੰਗ ਨਾਲ ਇਹਨਾਂ ਦੁਆਰਾ ਪੇਸ਼ ਕੀਤਾ ਗਿਆ ਵੀ ਉਹਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਜਦੋਂ ਕਿ ਆਮ ਹਰ ਇਨਸਾਨ ਦਾ ਮਨੋਬਲ ਜਿਹੜਾ ਸੀ ਬਹੁਤ ਡਾਵਾਂ ਡੋਲ ਸੀ, ਪਰ ਬੜੇ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਸਭ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਤੇ ਉਹ ਪ੍ਰੋਗਰਾਮ ਬਾਖੂਬੀ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋਵੇ, ਉਹ ਡਾਕਟਰ ਦੀਪ ਦੀ ਮਤਲਬ ਸਰਪ੍ਰਸਤੀ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਰਹੇ ਨੇ। ਡਾਕਟਰ ਕੁਲਦੀਪ ਸਿੰਘ ਦੀਪ ਨੇ ਬਾਲ ਸਾਹਿਤ ਦੇ ਖੇਤਰ 'ਚ ਵੱਡਾ ਕਾਰਜ ਕੀਤਾ ਹੈ, ਜਿਸ ਲਈ ਉਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਦੇ ਬਾਲ ਸਾਹਿਤ ਪੁਰਸਕਾਰ ਨਾਲ ਹੁਣੇ ਸਨਮਾਨਿਤ ਕੀਤਾ ਗਿਆ ਹੈ। ਮੈਂ ਅੱਜ ਦੇ ਦੌਰ ਦੇ ਸਰਗਰਮ ਸਾਹਿਤਕਾਰਾਂ ਨੂੰ ਇੱਕ ਤਾਂ ਬੇਨਤੀ ਕਰਨਾ ਚਾਹਾਂਗੀ ਕਿ ਉਹ ਬਾਲ ਸਾਹਿਤ ਦੀ ਵਿਧਾ ਤੇ ਵੱਧ ਤੋਂ ਵੱਧ ਕੰਮ ਕਰਨ, ਤਾਂ ਕਿ ਸਾਡੇ ਵਰਗੇ ਪ੍ਰਵਾਸੀ ਜੋ ਚਾਹੁੰਦੇ ਨੇ ਕਿ ਸਾਡੇ ਬੱਚੇ ਇੱਥੇ ਰਹਿ ਕੇ ਪੰਜਾਬੀ ਸਾਹਿਤ ਨਾਲ ਜੁੜ ਸਕਣ, ਤੇ ਇਹ ਮੈਨੂੰ ਲੱਗਦਾ ਇਹ ਵਿਧਾ ਇੱਕ ਬਹੁਤ ਵਧੀਆ ਹੈ।
ਡਾਕਟਰ ਦੀਪ ਦੇ ਬੌਧਿਕ ਪੱਧਰ ਦਾ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨਾਲ ਸ਼ਾਰਟ ਨੋਟਿਸ ਤੇ ਬਹੁਤ ਥੋੜ੍ਹਾ ਸਮਾਂ ਹੁੰਦਾ ਹੈ ਤੇ ਕੋਈ ਵੀ ਮੈਂ ਰੇਡੀਓ ਜਾਂ ਟੀਵੀ ਪ੍ਰੋਗਰਾਮ ਕਰਨਾ ਹੁੰਦਾ ਸੀ ਤਾਂ ਮੈਂ ਇਹਨਾਂ ਨੂੰ ਬਸ ਇੱਕ ਵਾਰੀ ਮੈਸੇਜ ਕਾਲ ਕਰਨੀ, ਤੇ ਜਦੋਂ ਅਸੀਂ ਪ੍ਰੋਗਰਾਮ ਸ਼ੁਰੂ ਕਰਨਾ ਉਸ ਤੋਂ ਪਹਿਲਾਂ ਜਿਹੜੀ ਮੈਂ ਗੱਲ ਕਰਦੇ ਕਰਦੇ ਕਹਿਣਾ, ਨਹੀਂ ਡਾਕਟਰ ਸਾਹਿਬ, ਅੱਜ ਇਹ ਵਿਸ਼ੇ ਨਾਲੋਂ ਨਾ ਆਪਾਂ ਇਸ ਵਿਸ਼ੇ ਤੇ ਗੱਲ ਕਰ ਲਈਏ, ਤੇ ਉਹ ਇੰਨਾ ਬਖੂਬੀ ਇਹਨਾਂ ਨੇ ਹਰ ਪ੍ਰਸ਼ਨ ਦਾ, ਜਿਵੇਂ ਰੇਡੀਓ ਤੇ ਕਾਲਸ ਆ, ਉਹਨਾਂ ਨੂੰ ਇੰਨੀ ਵਧੀਆ ਤਰ੍ਹਾਂ ਮਤਲਬ ਅਟੈਂਡ ਕਰਨਾ ਵੀ ਲੱਗਦਾ ਹੀ ਨਹੀਂ ਸੀ ਵੀ ਇਹ 2 ਮਿੰਟ ਪਹਿਲਾਂ ਆਪਾਂ ਜਿਹੜਾ ਵਿਸ਼ਾ ਚੇਂਜ ਕੀਤਾ ਹੈ ਤੇ ਇਹ ਪ੍ਰੋਗਰਾਮ ਜਿਹੜਾ ਹੁਣੇ ਹੀ ਕਰਦੇ ਪਏ ਹੈ। ਸੋ ਮੈਨੂੰ ਇਹ ਕਹਿੰਦਿਆਂ ਮਤਲਬ ਲੱਗਦਾ ਵੀ 24 ਘੰਟਿਆਂ ਦੇ ਵਿੱਚ ਇਹ ਕਈ ਬੰਦਿਆਂ ਦਾ ਕੰਮ ਜਿਹੜਾ ਇਕੱਲੇ ਇੱਕ ਜਾਂ ਦੋ ਦਾ ਨਹੀਂ, ਕਈ ਕੁਲਦੀਪ ਦੀਪ ਦਾ ਕੰਮ ਜਿਹੜੇ ਹੈ ਇਹ ਆਪ ਕਰ ਲੈਂਦੇ ਨੇ। ਸਿਰਜਣਾ ਦੇ ਨਾਲ ਉਹਨਾਂ ਦੇ ਗ੍ਰਸਤ ਜੀਵਨ ਬਾਰੇ ਵੀ ਜਿਹੜੀ ਉਹ ਜ਼ਿੰਮੇਵਾਰੀ ਆ ਪੂਰੀ ਤਰ੍ਹਾਂ ਨਿਭਾਉਂਦੇ ਨੇ। ਇਹ ਗੱਲ ਕਰਦਿਆਂ ਥੋੜ੍ਹਾ ਮੇਰੇ ਕੋਲ ਨਹੀਂ ਕਿਹਾ ਜਾ ਰਿਹਾ। ਕੁਝ ਸਮਾਂ ਪਹਿਲਾਂ ਉਹਨਾਂ ਦੇ ਜੀਵਨ ਸਾਥਣ ਦਾ ਲੀਵਰ ਦੀ ਗੰਭੀਰ ਸਮੱਸਿਆ ਨਾਲ ਜਿਹੜਾ ਸੀ ਉਹ ਸ਼ਿਕਾਰ ਹੋ ਗਏ, ਜਿਸ ਕਰਕੇ ਟਰਾਂਸਪਲਾਂਟ ਕਰਨਾ ਵੀ ਇੱਕ ਮਜਬੂਰੀ ਬਣ ਗਿਆ ਸੀ, ਕਿਉਂਕਿ ਉਹਨਾਂ ਦੀ ਜਾਨ ਬਚਾਉਣੀ ਉਸ ਟਾਈਮ ਬਹੁਤ ਮੁਸ਼ਕਲ ਲੱਗ ਰਹੀ ਸੀ। ਇਸ ਦੌਰਾਨ ਵੀ ਡਾਕਟਰ ਦੀਪ ਨੇ ਦ੍ਰਿੜਤਾ ਨਾਲ ਜਿੱਥੇ ਆਪਣੀ ਪਤਨੀ ਨੂੰ ਹੌਸਲਾ ਦਿੱਤਾ, ਉੱਥੇ ਹੀ ਆਪਣੇ ਬੱਚਿਆਂ ਨੂੰ ਸੰਭਾਲਦਿਆਂ ਹਸਪਤਾਲ ਦੀ ਭੱਜ ਦੌੜ ਵਿੱਚ ਵੀ ਕੋਈ ਕਸਰ ਨਹੀਂ ਛੱਡੀ। ਉਹਨਾਂ ਦੇ ਨਜ਼ਦੀਕੀ ਸਾਥੀਆਂ ਤੋਂ ਪਤਾ ਲੱਗਾ ਕਿ ਹਸਪਤਾਲ ਰਹਿੰਦਿਆਂ ਡਾਕਟਰ ਦੀਪ ਤਿੰਨ ਤਿੰਨ ਦਿਨ ਤੱਕ ਨਹਾਏ ਵੀ ਨਹੀਂ ਸਨ, ਪਰ ਫਿਰ ਵੀ ਕਿਸੇ ਵੀ ਪੱਖੋਂ ਉਹ ਥੱਕੇ ਜਾਂ ਨਿਢਾਲ ਜਿਹੜੇ ਆ ਉਹ ਨਹੀਂ ਲੱਗੇ। ਉਹਨਾਂ ਦਾ ਕੰਮ ਵੀ ਨਿਰੰਤਰ ਨਾਲ ਉਸ ਤਰ੍ਹਾਂ ਹੀ ਚੱਲਦਾ ਰਿਹਾ। ਉਹਨਾਂ ਦੀ ਦ੍ਰਿੜਤਾ ਤੇ ਹੌਸਲੇ ਕਾਰਨ ਉਹਨਾਂ ਦੀ ਪਤਨੀ ਸਫਲ ਇਲਾਜ ਮਗਰੋਂ ਆਪਣੇ ਘਰ ਆਪਣੇ ਬੱਚਿਆਂ ਵਿੱਚ ਸੋਹਣੀ ਜ਼ਿੰਦਗੀ ਮਾਣ ਰਹੇ ਨੇ। ਤੇ ਜ਼ਿਆਦਾ ਸਮਾਂ ਹੁਣ ਮੈਂ ਨਹੀਂ ਲੈਂਦੀ। ਪੰਜਾਬੀ ਸਾਹਿਤ ਤੇ ਸੱਭਿਆਚਾਰਕ ਸਭਾ ਦੀ ਧੰਨਵਾਦੀ ਹਾਂ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦਾ ਝੰਡਾ ਬੁਲੰਦ ਕਰਨ ਵਾਲੇ ਡਾਕਟਰ ਕੁਲਦੀਪ ਸਿੰਘ ਦੀਪ ਨੂੰ ਇਸ ਸਮਾਗਮ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ। ਤੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਮੇਰੇ ਜੀਵਨ ਦੀ ਇੱਕ ਮਹੱਤਵਪੂਰਨ ਯਾਦ ਵਜੋਂ ਵੀ ਤਾਂ ਜੁੜ ਗਿਆ ਹੈ ਕਿ ਅੱਜ ਮੇਰਾ ਜਨਮ ਦਿਨ ਹੈ ਤੇ ਵਿਨੀਪੈਗ ਵਿੱਚ ਇਹਨਾਂ ਦੀ ਪਹਿਲੀ ਫੇਰੀ ਤੇ ਪਹਿਲਾ ਪ੍ਰੋਗਰਾਮ ਹੋ ਰਿਹਾ ਹੈ। Thank you. ਤੇ ਮੈਂ ਆਪਣੇ ਤੇ ਆਪਣੇ ਹਸਬੈਂਡ ਰਾਜੀਵ ਵੱਲੋਂ ਸਾਹਿਤ ਸਭਾ ਦਾ ਤੇ ਸਾਰੇ ਹੀ ਸਾਹਿਤਕ ਪ੍ਰੇਮੀਆਂ ਦਾ ਧੰਨਵਾਦ ਕਰਦੀ ਹਾਂ ਤੇ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਹੀ ਅਪੀਲ ਹੈ ਕਿ ਆਪਾਂ ਇਸ ਸਾਹਿਤਕ ਸਭਾ ਦੇ ਨਾਲ ਵੱਧ ਤੋਂ ਵੱਧ ਜੁੜੀਏ, ਕਿਉਂਕਿ ਜਿੰਨਾ ਅਸੀਂ ਇਹਨਾਂ ਨਾਲ ਜੁੜ ਕੇ ਕੰਮ ਕਰਾਂਗੇ, ਸਾਡੇ ਆਉਣ ਵਾਲੇ ਬੱਚੇ ਜਿਹੜੇ ਹੈ ਉਹ ਆਪਣੀ ਭਾਸ਼ਾ ਨਾਲ, ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣਗੇ। ਸੋ ਬਹੁਤ ਬਹੁਤ ਧੰਨਵਾਦ ਜੀ।